ਪੰਜਾਬ ਦੇ ਵਿੱਚ ਪ੍ਰਦਰਸ਼ਨਾਂ ਦਾ ਦੌਰ ਚੱਲ ਰਿਹਾ। ਇੱਕ ਪਾਸੇ ਕਿਸਾਨਾਂ ਦਾ ਪ੍ਰਦਰਸ਼ਨ ਹੁਣ ਕੱਲ੍ਹ ਤੋਂ ਚੰਡੀਗੜ੍ਹ ਦੇ ਵਿੱਚ ਹੋਣਾ ਤੇ ਦੂਸਰੇ ਪਾਸੇ ਤਹਿਸੀਲਦਾਰਾਂ ਦਾ ਜਿਹੜਾ ਪ੍ਰਦਰਸ਼ਨ ਉਹ ਵੀ ਚੱਲਦਾ। ਸਾਰੇ ਕੰਮ ਨੇ ਜਿਹੜੇ ਪੰਜਾਬ ਦੇ ਬੰਦ ਹੋਏ ਨੇ। ਸਾਡੇ ਨਾਲ NK SHARMA ਜੀ ਮੌਜੂਦ ਨੇ। ਸ਼ਰਮਾ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਬਿਆਨ ਆਉਂਦੇ ਸੀ ਕਿ ਸਾਡੀ ਸਰਕਾਰ ਆਈ ਤੇ ਜਿਹੜੇ ਉਹ ਧਰਨੇ ਨਹੀਂ ਲੱਗਣੇ, ਪਰ ਹੁਣ ਦੂਜੇ ਦਿਨ ਪੰਜਾਬ ਦੇ ਵਿੱਚ ਧਰਨਾ ਲੱਗਦਾ। ਕੱਲ੍ਹ ਕਿਸਾਨਾਂ ਦਾ ਧਰਨਾ ਵੀ ਜਾਰੀ ਹੋ ਜਾਣਾ ਤੇ ਹੁਣ ਜਿਹੜੇ ਤਹਿਸੀਲਦਾਰ ਨੇ ਉਹ ਵੀ ਧਰਨੇ ਤੇ ਗਏ ਹੋਏ ਨੇ ਪ੍ਰਦਰਸ਼ਨ ਤੇ।
ਤੁਸੀਂ ਦੇਖੋ ਵੀ ਇਹ ਸਰਕਾਰ ਜਿਹੜੀ ਹੈ ਨਾ, ਧਰਨੇ ਲਾ ਕੇ ਹੀ ਲੱਗੀ। ਜੇ ਲੋਕਾਂ ਦਾ ਕੁੱਤਾ ਹੀ ਮਰ ਜਾਂਦਾ ਤਾਂ ਉੱਥੇ ਵੀ ਇਹ ਧਰਨੇ ਲਾਉਂਦੇ ਤੇ ਸੜਕਾਂ ਤੇ ਧਰਨੇ, ਚੌਂਕਾਂ ਤੇ ਧਰਨੇ, ਡਰਾਮੇ ਜਿਹੜੇ ਕਰਨ ਵਾਲੀ ਸਰਕਾਰ ਸੀਗੀ। ਫਿਰ ਇਹਨਾਂ ਨੇ ਰੱਜ ਕੇ ਝੂਠ ਬੋਲੇ। ਭਗਵੰਤ ਮਾਨ ਜੀ ਕਹਿੰਦੇ ਤੇ ਵੀ ਮੈਨੂੰ ਇੱਕ ਵਾਰੀ ਬਣਾ ਦਿਓ, ਚੌਦਾਂ ਫਸਲਾਂ ਤੇ ਐਮਐਸਪੀ ਦੇਵਾਂਗੇ, ਆ ਵੀਡੀਓ ਮੈਂ ਦਿਖਾਈ। ਉਸ ਤੋਂ ਬਾਅਦ ਫਿਰ ਇਹਨਾਂ ਦਾ ਬਾਪੂ ਜਿਹੜਾ ਕੇਜਰੀਵਾਲ ਉਹ ਆ ਗਿਆ, ਉਹ ਕਹਿਣ ਲੱਗਿਆ ਵੀ ਤੁਸੀਂ ਮੂੰਗੀ ਬੀਜੋ ਜੀ, ਮੱਕੀ ਬੀਜੋ ਜੀ, ਅਸੀਂ ਸਾਰੀਆਂ ਫਸਲਾਂ ਤੇ ਦੇਵਾਂਗੇ। ਉਸ ਤੋਂ ਮੁੱਕਰੇ। ਇਹਨਾਂ ਦੀ ਖਰੜ 'ਚ ਮਿਨਿਸਟਰ ਰਹੀ ਆ ਬੀਬੀ, ਉਹ ਕਹਿੰਦੀ ਸੀ ਪੰਜ ਮਿੰਟ 'ਚ ਐਮਐਸਪੀ ਦੇ ਦਾਂਗੇ। ਫਿਰ ਇਹਨਾਂ ਨੇ ਕਿਹਾ ਅਸੀਂ ਜੇ ਹੜ੍ਹ 'ਚ ਬੱਕਰੀ ਵੀ ਮਰ ਗਈ, ਮੁਰਗੀ ਮਰ ਗਈ, ਉਹਦੇ ਪੈਸੇ ਦੇਵਾਂਗੇ, ਉਹ ਤੋਂ ਮੁੱਕਰੇ। ਕਿਸੇ ਕਿਸਾਨ ਨੂੰ ਪੰਜਾਬ 'ਚ ਮੁਆਵਜ਼ਾ ਨਹੀਂ ਦਿਆ, ਖਾਦਾਂ ਤੇ ਸਹੀ ਨਹੀਂ ਮਿਲ ਰਹੀਆਂ, ਦਵਾਈਆਂ ਉਹ ਮਾੜੀਆਂ ਮਿਲ ਰਹੀਆਂ ਕਿ ਕਿਸਾਨ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ ਹੈਗਾ। ਤੇ ਜੇ ਇਹਨਾਂ ਨਾਲ ਮੀਟਿੰਗ ਕਰਨ ਕੱਲ੍ਹ ਗਏ ਤੇ ਜਲੀਲ ਕਰਕੇ ਭਜਾਏ। ਬਾਦਲ ਸਾਹਿਬ ਤਾਂ ਬਾਹਰ ਨਿਕਲ ਕੇ ਮੀਟਿੰਗਾਂ ਕਰਦੇ ਤੇ ਇਹ ਵੀ ਕਿੰਨੇ ਵਾਰੀ ਜਾਂਦੇ ਰਹੇ। ਸੋ ਮਤਲਬ ਇੱਕ ਤਾਂ ਜਿੰਨੇ ਕੰਮ ਜੋ ਕੁਝ ਵੀ ਕਿਸਾਨੀ ਵਾਸਤੇ ਕਰਿਆ, ਚਾਹੇ ਕਿਸਾਨਾਂ ਦੇ ਮੋਟਰਾਂ ਦੇ ਬਿੱਲ ਮਾਫ ਆ, ਚਾਹੇ ਕਿਸਾਨ ਦਾ ਗੱਡਾ ਕਹਿ ਕੇ ਟਰੈਕਟਰ, ਤੁਸੀਂ ਚੌਦਾਂ ਲੱਖ ਕਨੈਕਸ਼ਨ ਆ, ਬਾਰਾਂ ਲੱਖ ਬਾਦਲ ਸਾਹਿਬ ਨੇ ਦੇ, ਟੋਟਲ ਕਿਸਾਨਾਂ ਦੀ ਵੈਲਫੇਅਰ ਬਾਦਲ ਸਾਹਿਬ ਕਰਦੇ ਰਹੇ। ਇਹਨਾਂ ਨੇ ਕੂੜ ਪ੍ਰਚਾਰ ਕਰਕੇ, ਝੂਠ ਕਰਕੇ ਕਿਸਾਨਾਂ ਨੂੰ ਪਿੱਛੇ ਲਾ ਕੇ ਸਰਕਾਰ ਬਣਾ ਲਈ। ਹੁਣ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢਿਆ ਸੀ। ਕਿਸਾਨਾਂ ਦੇ ਨਾਲ ਪਹਿਲਾਂ ਵੀ ਸੀ, ਹਾਂ, ਤੇ ਅੱਗੇ ਵੀ ਰਹਾਂਗੇ। ਦੂਸਰੀ ਤਹਿਸੀਲਦਾਰ ਵਾਲੀ ਗੱਲ ਕਹੀ ਤੁਸੀਂ, ਹੁਣੇ ਮੈਨੂੰ ਪਤਾ ਲੱਗਿਆ ਨਵਾਂ ਫਰਮਾਨ ਜਾਰੀ ਹੋਇਆ ਵੀ ਜਿਹੜੇ ਨਵੇਂ ਅਜੇ ਭਰਤੀ ਕਰੇ ਆ ਬਿਨਾਂ ਟ੍ਰੇਨਿੰਗ ਤੋਂ ਵੀ ਰਜਿਸਟਰੀਆਂ ਕਰਨਗੇ, ਚਾਹੇ ਕਿਸੇ ਨੂੰ ਵੀ ਲਾ ਲੈਣ, ਜਦ ਤੱਕ ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਸੀਐਮ ਤੇ ਸੁਪਰੀਮੋ ਕੇਜਰੀਵਾਲ ਰਿਸ਼ਵਤ ਲਊਗਾ, ਪੰਜਾਬ ਨੂੰ ਲੁੱਟਣਾ ਨਹੀਂ ਛੱਡ ਸਕਦਾ, ਤਾਂ ਇਹ ਲੋਕ ਕਿਸ ਤਰ੍ਹਾਂ ਲੁੱਟਣਾ ਛੱਡ ਦੇਣਗੇ ਲੋਕਾਂ ਨੂੰ? ਹਰ ਮਹੀਨੇ ਮਹੀਨੇ ਪੰਦਰਾਂ ਪੰਦਰਾਂ ਦਿਨ ਦੇ ਤਾਂ ਪੈਸੇ ਲੈ ਕੇ ਤਹਿਸੀਲਦਾਰ ਲਾਉਂਦੇ ਆ, ਉਹਨਾਂ ਤੋਂ ਪੈਸੇ ਲੈਂਦੇ ਆ, ਫਿਰ ਉਹ ਲੋਕਾਂ ਦਾ ਖੂਨ ਚੂਸ ਕੇ ਲੁੱਟ ਕੇ ਇਹਨਾਂ ਨੂੰ ਦਿੰਦੇ ਆ। ਸੋ ਇਹ ਤਾਂ ਲੁੱਟ ਕਸੁੱਟਾ ਜਿਹੜੀ ਬੁਰੀ ਤਰ੍ਹਾਂ ਜਾਰੀ ਹੈ। ਅਸੀਂ ਪੰਜਾਬ 'ਚ ਸੁਵਿਧਾ ਕੇਂਦਰ ਬਣਾਏ ਤੇ ਸਾਰੇ ਰਿਕਾਰਡ ਆਨਲਾਈਨ ਕਰੇ ਤੇ ਸਾਡੀ ਪਲੈਨਿੰਗ ਤੀ ਵੀ ਜਿਹੜੀਆਂ ਰਜਿਸਟਰੀਆਂ ਉਹ ਵੀ ਸੁਵਿਧਾ ਕੇਂਦਰਾਂ 'ਚ ਹੋਣਗੀਆਂ, ਤਾਂ ਕਿ ਜਿਹੜਾ ਲੋਕ ਤਹਿਸੀਲਦਾਰ ਦੇ ਆਮੋ ਸਾਹਮਣੇ ਹੀ ਨਾ ਹੋਣ, ਤਾਂ ਰਿਸ਼ਵਤਖੋਰੀ ਆਪਣੇ ਆਪ ਟੈਕਨੋਲੋਜੀ ਨਾਲ ਅਸੀਂ ਰਿਸ਼ਵਤਖੋਰੀ ਬੰਦ ਕਰ ਰਹੇ ਤੇ ਐਡਮਿਨਿਸਟ੍ਰੇਟਿਵ ਰਿਫਾਰਮਸ ਲਾਏ ਤੇ। ਸੋ ਅੱਜ ਹਾਲਾਤ ਦੇਖੋ ਤੁਸੀਂ, ਆ ਇੱਕ ਮੰਤਰੀ ਬਣਾ ਦਿਆ ਇਹਨਾਂ ਨੇ, ਉਹਨੂੰ ਦੋ ਸਾਲ ਪਤਾ ਹੀ ਨਹੀਂ ਲੱਗਿਆ ਵੀ ਮੇਰੇ ਕੋਲ ਕੋਈ ਮਹਿਕਮਾ ਹੈ ਵੀ ਆ ਨਹੀਂ, ਜਿਹੜਾ ਉਹ ਟਮਾਟਰ ਵਾਲਾ ਮੰਤਰੀ ਹੈ। ਸੋ ਇਹੋ ਜਿਹੇ ਹਾਲਾਤ ਬਣੇ ਹੋਏ ਆ। ਇਹ ਪੰਜਾਬ ਨੂੰ ਜਦ ਤੱਕ ਜੇ ਆਪ ਲੁੱਟਣਗੇ ਤਾਂ ਫਿਰ ਅਫਸਰ ਵੀ ਲੁੱਟਣਗੇ। ਜੇ ਆਪ ਹੁਣ ਮੇਰੇ ਹਲਕੇ 'ਚ ਡੇਰਾਬੱਸੀ ਤਹਿਸੀਲ 'ਚ ਅੱਜ ਵੀ ਦੇਖੋ ਤੁਸੀਂ, ਬੜੇ ਬੜੇ ਹੋਰਡਿੰਗ ਲੱਗੇ ਹੋਏ ਆ ਵੀ ਜੇ ਕੋਈ ਪੈਸੇ ਮੰਗਦਾ ਮੈਨੂੰ ਫੋਨ ਕਰੋ ਥਾਣਿਆਂ 'ਚ। ਹੋਰਡਿੰਗ ਹੈ ਆ, ਪਰ ਉਹਨਾਂ ਤੇ ਪੇਂਟ ਮਾਰਦੇ ਆ ਇਹਨਾਂ ਨੇ, ਕਿਉਂਕਿ ਇਹਨਾਂ ਦੇ ਪੈਸੇ ਸਿੱਧੇ ਘਰਾਂ 'ਚ ਜਾ ਰਹੇ ਆ। ਸੋ ਜਦ ਤੱਕ ਇਹ ਖੁਦ ਰਿਸ਼ਵਤ ਲੈਣਗੇ ਨਾ, ਤਾਂ ਮਤਲਬ ਇਹ ਤੁਸੀਂ ਦੇਖੋ ਵੀ ਪੋਸੀਬਲ ਹੀ ਨਹੀਂ ਹੈ ਵੀ ਰਿਸ਼ਵਤਖੋਰੀ ਬੰਦ ਹੋ ਜੂਗੀ। ਆਹ ਨਸ਼ੇ ਆ, ਇਹਨਾਂ ਦੇ ਵਿਧਾਇਕ, ਐਮ ਐਲ ਏ ਸਭ ਪਿੰਡਾਂ 'ਚ ਬਕਾਰੇ, ਹਰ ਘਰ ਨਸ਼ਾ ਵਿਕ ਰਿਹਾ ਤੇ ਡਰਾਮੇ ਕਰਨ ਵਾਸਤੇ ਛਾਪੇ ਮਾਰ ਰਹੇ ਆ। ਕੱਲ੍ਹ ਐਮ ਐਲ ਏ ਨਰਿੰਦਰ ਕੌਰ ਭਰਾਜ ਦਾ ਆ ਗਿਆ, ਇੱਕ ਟਰੱਕ ਯੂਨੀਅਨ ਦੇ ਪ੍ਰਧਾਨ ਤੋਂ ਵਿਚਾਰਿਆਂ ਨੇ ਜ਼ਮੀਨ ਜਮੂਨ ਵੇਚ ਕੇ ਤੀਹ ਲੱਖ ਇਕੱਠਾ ਕਰ ਲਿਆ, ਬਾਅਦ 'ਚ ਉਹਨੂੰ ਪ੍ਰਧਾਨਗੀ ਦੇ ਹੀ ਉਹਨੇ ਆਤਮ ਹੱਤਿਆ ਕਰ ਲਈ। ਇਹੋ ਜਿਹੇ ਤਾਂ ਹਾਲ ਹੋ ਰਹੇ ਆ ਪੰਜਾਬ 'ਚ। ਸੋ ਇਹ ਸਰਕਾਰ ਪੰਜਾਬ 'ਚ ਬਹੁਤ ਬੁਰੀ ਤਰ੍ਹਾਂ ਲੁੱਟ ਰਹੀ ਹੈਗੀ।
ਸ਼ਰਮਾ ਜੀ, ਜਿਵੇਂ ਤੁਸੀਂ ਗੱਲ ਕੀਤੀ ਆ ਡਰਾਮੇਬਾਜ਼ ਸਰਕਾਰ ਕਿਹਾ, ਪਰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਕਿਸਾਨ ਅੰਦੋਲਨ ਸੀ ਉਦੋਂ ਸਿੱਧੇ ਸਿੱਧੇ ਇਲਜ਼ਾਮ ਬੀਬੀ ਹਰਸਿਮਰਤ ਕੌਰ ਬਾਦਲ ਤੇ ਲੱਗਦੇ ਸੀ, ਸੁਖਬੀਰ ਸਿੰਘ ਬਾਦਲ ਤੇ ਲੱਗਦੇ ਸੀ। ਉਹ ਕਹਿੰਦੇ ਇਹਨਾਂ ਦੀ ਬੀਜੇਪੀ ਦੇ ਨਾਲ ਸਾਠਗਾਂਠ ਆ, ਕਹਿੰਦੇ ਉੱਥੇ ਇਹਨਾਂ ਨੇ ਜਿਹੜਾ ਉਹਨਾਂ ਦੇ ਨਾਲ ਹੋ ਕੇ ਜਿਹੜੇ ਕਿਸਾਨ ਵਿਰੋਧੀ ਬਿੱਲ ਸੀ ਉਹ ਪਾਸ ਕਰਾਏ ਨੇ, ਉਦੋਂ ਇਹਨਾਂ ਤੇ ਇਲਜ਼ਾਮ ਲੱਗਦੇ ਸੀ। ਇਹ ਸਿਰਫ ਇੱਕ ਦੂਜੇ ਤੇ ਬਿਆਨਬਾਜ਼ੀ ਉਹ ਆ।
ਅੱਜ ਤੱਕ ਕਿਸਾਨਾਂ ਦੀ ਜਿੰਨੀ ਵੈਲਫੇਅਰ ਕਰੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਬੀਜੇਪੀ ਨਾਲ ਸਾਡੀ ਵੀਹ ਪੱਚੀ ਸਾਲ ਸਾਂਝ ਰਹੀ ਆ। ਅਸੀਂ ਜਿਹੜਾ ਸਮਝੌਤਾ ਤੋੜਿਆ ਸੀਗਾ, ਉਹ ਜਦੋਂ ਬੀਜੇਪੀ ਕਿਸਾਨਾਂ ਦੇ ਖਿਲਾਫ ਗਈ, ਅਸੀਂ ਰਾਜ ਭਾਗ, ਮਿਨਿਸਟਰੀਆਂ ਸਾਰਾ ਕੁਝ ਛੱਡ ਕੇ ਸਮਝੌਤਾ ਤੋੜ ਕੇ ਜਿਹੜਾ ਬਾਹਰ ਆਏ ਸੀਗਾ। ਭਗਵੰਤ ਮਾਨ ਤਾਂ ਜਾ ਕੇ ਸੈਂਟਰ 'ਚ ਅਮਿਤ ਸ਼ਾਹ ਦੇ ਪੈਰਾਂ 'ਚ ਗਿਰ ਜਾਂਦਾ ਮਿੰਟ 'ਚ, ਕੇਜਰੀਵਾਲ ਦੀ ਚਮਚਾਗਿਰੀ ਕਰਦਾ ਹੈਗਾ। ਪੰਜਾਬ ਨੂੰ ਲੁੱਟ ਕੇ ਦਿੱਲੀ 'ਚ ਲਾ ਰਹੇ ਆ, ਸਾਰੇ ਅਫਸਰ ਦਿੱਲੀ ਤੋਂ ਆ ਕੇ ਬੈਠੇ ਆ, ਚੇਅਰਮੈਨ ਜਿਹੜੇ ਦਿੱਲੀ ਤੋਂ ਲਾਏ ਜਾ ਰਹੇ ਆ, ਰਾਜ ਸਭਾ ਮੈਂਬਰ ਦਿੱਲੀ ਵਾਲੇ ਲਾਏ ਜਾ ਰਹੇ ਆ। ਸੋ ਸ਼੍ਰੋਮਣੀ ਅਕਾਲੀ ਦਲ ਕਦੇ ਇਸ ਤਰ੍ਹਾਂ ਕਿਸੇ ਦੇ ਪੈਰਾਂ 'ਚ ਨਹੀਂ ਗਿਰਿਆ, ਬਲਕਿ ਆਪਣੇ ਮਸਲੇ ਹੱਲ ਕਰਾਉਣ ਵਾਸਤੇ ਭਾਈਵਾਲ ਪਾਰਟੀ ਨਾਲ ਡਟ ਕੇ ਜਿਹੜਾ ਲੜਾਈ ਵੀ ਲੜਦਾ ਰਿਹਾ ਔਰ ਪੰਜਾਬ ਦੇ ਮਸਲੇ ਵੀ ਹੱਲ ਜਿਹੜਾ ਉਹ ਕਰਵਾਉਂਦਾ ਰਿਹਾ। ਹੁਣ ਇਹੀ ਕੇਜਰੀਵਾਲ, ਇਹੀ ਭਗਵੰਤ ਮਾਨ ਦੇਣ ਚੌਦਾਂ ਫਸਲਾਂ ਤੇ ਐਮ ਐਸ ਪੀ ਜਿਹੜੇ ਕਹਿੰਦੇ ਤੇ ਪੰਜ ਮਿੰਟ 'ਚ ਦੇ ਦਾਂਗੇ। ਭਗਵੰਤ ਮਾਨ ਨੇ ਵੀ ਕਿਹਾ, ਕੇਜਰੀਵਾਲ ਨੇ ਵੀ ਕਿਹਾ, ਇਹਨਾਂ ਦੇ ਮਿਨਿਸਟਰਾਂ ਨੇ ਵੀ ਕਿਹਾ। ਫਿਰ ਮੁਰਗੀਆਂ ਦੇ ਪੈਸੇ, ਬੱਕਰੀਆਂ ਦੇ ਪੈਸੇ, ਹੜ੍ਹਾਂ ਦੇ ਪੈਸੇ, ਇੱਕ ਕਿਸਾਨ ਨੂੰ ਪੰਜਾਬ ਦੇ ਅੰਦਰ ਕਦੇ ਮੁਆਵਜ਼ਾ ਨਹੀਂ ਮਿਲਿਆ। ਸੋ ਹੁਣ ਪੰਜਾਬ ਦੇ ਲੋਕ ਸਮਝ ਰਹੇ ਆ ਇਹ ਗੱਲ। ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਵੀ ਕਿਸਾਨਾਂ ਦੀ ਲੜਾਈ ਲੜਦਾ ਰਿਹਾ, ਅੱਗੇ ਵੀ ਲੜਦਾ ਰਹੂਗਾ। Thank you.
Sharma ji, ਜੇ ਗੱਲ ਕਰੀਏ ਭਰਤੀ ਦੀ, ਅਕਾਲੀ ਦਲ ਦੀ ਭਰਤੀ ਹੋ ਰਹੀ ਆ ਹੁਣ ਦੁਬਾਰਾ ਮੁੜ ਪੁਰ ਜਿਹੜਾ ਪੁਨਰਗਠਿਤ ਕਰਨ ਦੇ ਲਈ ਜਿਹੜੀ ਗੱਲ ਆਖੀ ਗਈ ਸੀ ਦੋ ਦਸੰਬਰ ਨੂੰ ਸ਼੍ਰੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੇਸ਼ ਹੁੰਦੀ ਆ, ਉਦੋਂ ਸਾਰੀ ਜਿਹੜੀ ਪੂਰੇ ਉੱਥੋਂ ਜਿਹੜੇ ਐਲਾਨ ਨੇ ਉਹ ਹੁੰਦੇ ਨੇ, ਜਥੇਦਾਰ ਸਾਹਿਬ ਕਰਦੇ ਆ, ਪਰ ਹੁਣ ਭਰਤੀ ਚਾਲੂ ਹੈ, ਪਰ ਹਰ ਰੋਜ਼ ਭਰਤੀ ਤੇ ਜਿਹੜੇ ਸਵਾਲ ਖੜੇ ਹੁੰਦੇ ਨੇ।
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਮੈਂ ਕੋਈ ਬਹੁਤ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਜਥੇਦਾਰ ਸਾਹਿਬ ਨੇ ਹੁਕਮ ਕਰਿਆ ਤਾ ਵੀ ਜਿਹੜੀ ਆ ਭਰਤੀ ਆ, ਵੀ ਨਵੀਂ ਭਰਤੀ ਜਿਹੜੀ ਸ਼ੁਰੂ ਕਰੀ ਜਾਏ ਔਰ ਪਾਰਟੀ ਦਾ ਪ੍ਰਧਾਨ ਜਿਹੜਾ ਦੁਬਾਰਾ ਚੁਣਿਆ ਜਾਏ। ਸੋ ਨਾਲ ਕਿਹਾ ਸੀਗਾ ਸੰਵਿਧਾਨ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੰਵਿਧਾਨਿਕ ਤਰੀਕੇ ਦੇ ਨਾਲ ਭਰਤੀ ਜਿਹੜੀ ਉਹ ਸ਼ੁਰੂ ਕਰੀ ਔਰ ਉਹ ਸੱਤ ਮੈਂਬਰਾਂ ਨੂੰ ਵੀ ਅਲੱਗ-ਅਲੱਗ ਅਬਜ਼ਰਵਰ ਜਿਹੜਾ ਅਪੁਆਇੰਟ ਕਰਿਆ। ਤੋ ਅਫਸੋਸ ਦੀ ਗੱਲ ਆ, ਉੱਥੇ ਇਹੋ ਜਿਹੇ ਆ ਚੰਦੂ ਮਾਜਰਾ ਸਾਹਿਬ ਵਰਗੇ ਜਿਹੜੇ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਕੇ ਡੱਜ ਕੇ ਝੂਠ ਵੀ ਬੋਲਦੇ ਆ ਅਤੇ ਬਾਅਦ 'ਚ ਉਹਨਾਂ ਦਾ ਝੂਠ ਫੜਿਆ ਵੀ ਜਾਂਦਾ ਹੈਗਾ। ਸੋ ਪਿਛਲੇ ਮਹੀਨਾ ਤਕਰੀਬਨ ਭਰਤੀ ਚੱਲੀ ਆ, ਅਸੀਂ ਉਹਨਾਂ ਨੂੰ ਖੁਦ ਆਫਰ ਕਰਿਆ ਤਾ ਵੀ ਤੁਸੀਂ ਕਾਪੀਆਂ ਲਿਓ, ਭਰਤੀਆਂ ਕਰੋ, ਪਰ ਉਹਨਾਂ ਦਾ ਮਕਸਦ ਭਰਤੀ ਕਰਨਾ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਬਰਬਾਦ ਕਰਦਾ। ਸੋ ਹੁਣ ਵੀ ਲੋਕਾਂ ਦੇ ਅੰਦਰ ਭਰਮ ਭੁਲੇਖੇ ਜਿਹੜੇ ਪਾਈ ਜਾਂਦੇ ਆ। ਅਕਾਲ ਤਖਤ ਸਾਹਿਬ ਇਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਪੂਰੇ ਸਿੱਖਾਂ ਦੀ ਪਾਰਟੀ ਆ। ਵਰਲਡ 'ਚ ਜਿੰਨੇ ਵੀ ਸਿੱਖ ਰਹਿੰਦੇ ਆ, ਕਿਸੇ ਪਾਰਟੀ 'ਚ ਵੀ ਰਹਿੰਦੇ ਆ, ਚਾਹੇ ਉਹ ਕਾਂਗਰਸ 'ਚ ਆ, ਚਾਹੇ ਅਕਾਲੀ ਦਲ 'ਚ ਆ, ਚਾਹੇ ਆਪ 'ਚ ਆ, ਸਾਰੀ ਪਾਰਟੀਆਂ ਦੇ ਸਿੱਖਾਂ ਦੀ ਨੁਮਾਇੰਦਗੀ ਜਿਹੜੀ ਕਰਦੀ ਆ। ਸੋ ਉਹਨਾਂ ਦੇ ਜਿਹੜੇ ਆਦੇਸ਼ ਆ ਉਹ ਇਕੱਲੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਨਹੀਂ ਹੋਣੇ ਚਾਹੀਦੇ, ਸਾਰੇ ਸਮੁੱਚੇ ਸਿੱਖ ਪੰਥ ਵਾਸਤੇ ਜਿਹੜੇ ਉਹ ਹੋਣੇ ਚਾਹੀਦੇ। ਔਰ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਸਦਾ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਦੀ ਜਿਹੜੀ ਡਟ ਕੇ ਪਾਲਣਾ ਕੀਤੀ ਹੈ, ਪਹਿਰਾ ਦਿੱਤਾ ਹੈਗਾ।
ਸੋ ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ NK SHARMA ਜੀ, ਜਿਨ੍ਹਾਂ ਨੇ ਡਟ ਕੇ ਜਿਹੜਾ ਕਿਸਾਨ ਆਗੂਆਂ ਦੀ, ਕਿਉਂਕਿ ਅੱਜ ਸਵੇਰ ਤੋਂ ਹੀ ਜਿਹੜੀ ਗ੍ਰਿਫਤਾਰੀ ਸ਼ੁਰੂ ਹੋਈ ਆ, ਉਹਨਾਂ ਤੇ ਵੀ ਜਿਹੜੀ ਇੱਕ ਉਹਨਾਂ ਦਾ ਸਾਥ ਦੇਣ ਦਾ ਜਿਹੜਾ ਵਾਅਦਾ ਕੀਤਾ। ਉਹਨਾਂ ਨੇ ਕਿਹਾ ਕਿ ਜੇਕਰ ਇਹਨਾਂ ਦੀ ਰਿਹਾਈ ਨਹੀਂ ਹੁੰਦੀ ਤਾਂ ਅਸੀਂ ਜਿਹੜਾ ਡਟ ਕੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਾਂਗੇ। ਤੇ ਨਾਲ ਹੀ ਉਹਨਾਂ ਨੇ ਜਿਹੜੀਆਂ ਹੁਣ ਆਰਡਰ ਜਾਰੀ ਹੋਏ ਨੇ, ਕਿਉਂਕਿ ਤਹਿਸੀਲਾਂ ਦੇ ਵਿੱਚ ਜਿਹੜੇ ਤਹਿਸੀਲਦਾਰ ਨੇ, ਸਬ ਰਜਿਸਟਰਾਰ ਨੇ, ਰਜਿਸਟਰਾਰ ਨੇ, ਉਹਨਾਂ ਸਾਰਿਆਂ ਦੇ ਵੱਲੋਂ ਜਿਹੜਾ ਉਹ ਹੜਤਾਲ ਕੀਤੀ ਹੋਈ ਆ, ਤਾਂ ਹੁਣ ਨਵੇਂ ਆਰਡਰ ਹੋਏ ਨੇ ਕਿ ਉਹਨਾਂ ਦੀ ਜਗ੍ਹਾ ਹੋਰ ਭਰਤੀ ਜਿਹੜੀ ਆ, ਜਿੰਨਾ ਤੱਕ ਉਹ ਹੜਤਾਲ ਤੋਂ ਵਾਪਸ ਨਹੀਂ ਆਉਂਦੇ, ਹੋਰ ਭਰਤੀ ਆ ਜਿਹੜੀ ਉਹਨਾਂ ਦੀ ਜਗ੍ਹਾ ਬਿਠਾ ਦਿੱਤੀ ਗਈ ਆ। ਸੋ ਇਹਨਾਂ ਨੂੰ ਵੀ ਇੱਕ ਡਰਾਮਾ ਦੱਸਿਆ ਸਰਕਾਰ ਦਾ। ਸੋ ਉਹ ਤਸਵੀਰਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੀਆਂ।